ਦੋਸਤੋ, ਐਗਰੀਕਲਚਰ ਦੇ ਵਿੱਚ ਵਰਲਡ ਦੀ ਟੌਪ ਕਲਾਸ ਕੰਪਨੀਆਂ ਦੇ ਵਿੱਚੋਂ ਇੱਕ Corteva, ਜਿਹੜੀ ਸਿਰਫ ਐਗਰੀਕਲਚਰ ਦੇ ਲਈ ਕੰਮ ਕਰਦੀ ਆ, ਆਪਣੇ ਕਿਸਾਨਾਂ ਲਈ, ਖੇਤੀਬਾੜੀ ਲਈ ਕੰਮ ਕਰਦੀ ਆ, ਉਹਨਾਂ ਦਾ ਅੱਜ ਇੱਕ ਨਵਾਂ Fungicide ਆਇਆ ਆਲੂ ਦੇ ਲਈ, ਤੇ ਸਾਡੇ ਨਾਲ ਕਟਾਰੀਆ ਸਾਹਿਬ ਨੇ, ਇਹ ਦੱਸਣਗੇ ਉਸ Fungicide ਬਾਰੇ ਵੀ ਕਿੰਨੀ ਕੁ ਗੱਲਬਾਤ ਹੈ ਤੇ ਕਿਸ ਤਰ੍ਹਾਂ ਕੰਮ ਕਰਦਾ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸੋ ਅੱਜ Corteva ਕੰਪਨੀ ਨੇ ਇੱਕ ਨਵੀਂ ਟੈਕਨੋਲੋਜੀ ਕਿਸਾਨਾਂ ਦੇ ਸਾਹਮਣੇ ਪੇਸ਼ ਕੀਤੀ ਹੈ, ਜਿਹਦਾ ਨਾਮ ਹੈ Zorvec Entecta ਸੋ ਅੱਜ ਅਸੀਂ ਪੰਜਾਬ ਦੇ ਸੌ ਪ੍ਰੋਗਰੈਸਿਵ ਅਗਾਂਹਵਧੂ ਕਿਸਾਨਾਂ ਕਿਸਾਨਾਂ ਨੂੰ ਲੁਧਿਆਣਾ ਦੇ ਵਿੱਚ ਬੁਲਾ ਕੇ ਇਸ ਦਵਾਈ ਦੇ ਬਾਰੇ, ਆਲੂ ਦੀ ਖੇਤੀ ਦੇ ਬਾਰੇ ਔਰ ਆਲੂ ਦੀ ਖੇਤੀ ਵਿੱਚ ਕੀ ਕੀ ਸਮੱਸਿਆਵਾਂ ਆਉਂਦੀਆਂ ਉਹਦੇ ਬਾਰੇ ਜਾਣਕਾਰੀ ਦਿੱਤੀ ਔਰ ਕਿਵੇਂ ਉਹ ਸਮੱਸਿਆਵਾਂ ਦਾ ਸਮਾਧਾਨ ਕਰਨਾ ਹੈ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ।
ਜੀ। ਹੂੰ ਜੀ।
ਔਰ ਸਾਡਾ Corteva ਐਗਰੀ ਸਾਇੰਸ ਦਾ ਮਕਸਦ ਇਹੀ ਹੈ ਕਿ ਸਾਡਾ ਜਿਹੜਾ ਕਿਸਾਨ ਹੈ ਉਹ ਜੇ ਅੱਗੇ ਵਧੇਗਾ, ਉਹ ਜੇ ਖੁਸ਼ਹਾਲ ਹੋਏਗਾ, ਉਹਦੀ ਆਉਣ ਵਾਲੀ ਪੀੜ੍ਹੀ ਵੀ ਖੁਸ਼ਹਾਲ ਹੋਏਗੀ।
ਹੂੰ
ਇਹ ਸਾਡੀ ਕੰਪਨੀ ਦਾ ਮਕਸਦ ਹੈ।
ਬਿਲਕੁਲ।
ਔਰ ਆਲੂ ਦੇ ਅੰਦਰ ਬੜੇ ਲੰਮੇ ਟਾਈਮ ਤੋਂ ਮੰਗ ਸੀ ਕਿ ਕੋਈ, ਕਿਉਂਕਿ ਆਲੂ ਦੇ ਅੰਦਰ ਇੱਕ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਪਛੇਤਾ ਝੁਲਸ ਰੋਗ, ਲੇਟ ਬਲਾਈਟ, ਲੇਟ ਬਲਾਈਟ ਕਿਸਾਨ ਕਹਿੰਦੇ ਆ।
ਹੂੰ ਬਲਾਈਟ ਜੀ।
ਔਰ ਠੰਡ ਦੇ ਦਿਨਾਂ 'ਚ ਜਦੋਂ ਆਪਣੇ ਪੰਜਾਬ 'ਚ ਧੁੰਦਾਂ ਪੈਂਦੀਆਂ ਪੰਦਰਾਂ ਦਸੰਬਰ ਤੋਂ ਬਾਅਦ, ਇਹ ਬਿਮਾਰੀ ਕਾਫੀ ਜ਼ਿਆਦਾ ਆਪਣੀ ਆਲੂ ਦੀ ਫਸਲ ਨੂੰ ਨੁਕਸਾਨ ਕਰਦੀ ਹੈ, ਹਮਲਾ ਕਰਦੀ ਹੈ। ਔਰ ਪਹਿਲਾਂ ਵੀ ਸਾਡੀਆਂ ਬਹੁਤ ਵਧੀਆ ਆਲੂ ਦੇ ਵਾਸਤੇ ਦਵਾਈਆਂ ਆਉਂਦੀਆਂ, Curzate ਆਉਂਦੀ ਹੈ, Equation pro ਆਉਂਦੀ ਹੈ, ਪਰ ਇੱਕ ਤਰਕਸ਼ 'ਚ ਹੋਰ ਤੀਰ ਅੱਜ ਸਾਡੇ ਸ਼ਾਮਿਲ ਹੋ ਗਿਆ ਔਰ ਕਿਸਾਨਾਂ ਨੂੰ ਹੋਰ ਬਿਹਤਰ ਤਰੀਕੇ ਦੇ ਨਾਲ ਬਲਾਈਟ ਨੂੰ ਕਿਵੇਂ ਮੈਨੇਜ ਕਰਨਾ ਹੈ, ਕਿਵੇਂ ਉਹਦਾ ਪ੍ਰਬੰਧਨ ਕਰਨਾ ਹੈ, ਉਹਦੇ ਵਾਸਤੇ Corteva ਨੇ ਨਵੀਂ ਦਵਾਈ ਦਿੱਤੀ ਹੈ Zorvec Entecta।
ਹੂੰ ਜੀ।
ਇਹ ਦਵਾਈ ਦੀ ਸਭ ਤੋਂ ਖਾਸ ਗੱਲ ਕੀ ਹੈ, ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੂੰਗਾ ਦੋ ਖਾਸ ਗੱਲਾਂ। ਨੰਬਰ ਇੱਕ ਖਾਸ ਗੱਲ ਇਹ ਹੈ ਕਿ ਇਹ ਜਿਹੜੀ ਦਵਾਈ ਹੈ ਇਹ ਵੀਹ ਮਿੰਟ ਦੇ ਅੰਦਰ ਪੌਦੇ 'ਚ ਸਮਾ ਜਾਂਦੀ ਹੈ, ਪੌਦੇ 'ਚ ਫੈਲ ਜਾਂਦੀ ਹੈ।
ਬਾਅਦ ਚ ਚਾਹੇ ਮੀਂਹ ਪੈ ਜੇ
ਮੀਂਹ ਪੈ ਜੇ ਵੀਹ ਮਿੰਟ 'ਚ ਸਿਰਫ। ਕੋਈ ਵੀ ਦਵਾਈ ਇੰਨੀ ਫਾਸਟ ਕੰਮ ਨਹੀਂ ਕਰਦੀ ਜਿੰਨੀ ਕਿ Zorvec Entecta ਕਰਦੀ ਹੈ।
ਜੀ।
ਬਹੁਤ ਵਧੀਆ ਕੰਮ ਕਰਦੀ ਹੈ ਔਰ ਵੀਹ ਮਿੰਟ 'ਚ ਪੂਰੇ ਪੌਦੇ 'ਚ ਸਮਾ ਜਾਂਦੀ ਹੈ। ਦੂਜੀ ਸਭ ਤੋਂ ਖਾਸ ਗੱਲ ਇਸ ਦਵਾਈ ਦੀ ਇਹ ਹੈ ਕਿ ਇਹ ਜਿਹੜੀ ਦਵਾਈ ਹੈ, ਇਹ ਜਿਹੜੀ ਨਵੀਂ ਫੁਟਾਵ ਆਉਂਦੀ ਆਲੂ 'ਚ, ਨਵੇਂ ਪੱਤੇ ਆਉਂਦੇ ਅੱਗੇ ਜਾ ਕੇ, ਉਹਦੇ ਅੰਦਰ ਵੀ ਕੰਮ ਕਰਦੀ ਹੈ।
ਹੂੰ
ਇਹ ਨਹੀਂ ਕਿ ਇੱਕ ਵਾਰੀ ਦਵਾਈ ਕਰਤੀ ਤਾਂ ਪੁਰਾਣੇ ਪੱਤੇ ਜਿਹੜੇ ਅੱਗੇ ਨਵੀਂ ਫੁੱਟ ਆਏਗੀ ਉਹਦੇ 'ਚ ਵੀ ਟਰਾਂਸਫਰ ਹੋ ਜਾਂਦੀ ਹੈ, ਕੰਮ ਕਰਦੀ ਹੈ।
ਵੀ ਉੱਤੇ ਵੀ ਕੰਮ, ਕਿਆ ਬਾਤ ਹੈ।
ਸੋ ਇਹ ਇਸ ਦਵਾਈ ਦੀ ਦੂਜੀ ਖਾਸੀਅਤ ਹੈ। ਤੀਜੀ ਜਿਹੜੀ ਖਾਸੀਅਤ ਇਹ ਇਸ ਦਵਾਈ ਦੀ ਕਿ ਇਹ ਜਿਹੜੀ ਦਵਾਈ ਹੈ, ਇਹ ਜਿਹੜਾ ਪਛੇਤਾ ਝੁਲਸ ਰੋਗ ਆਉਂਦਾ ਹੈ ਉਹਦੇ ਵਾਸਤੇ ਬਹੁਤ ਸੋਹਣਾ ਕੰਮ ਕਰਦੀ ਹੈ। ਪਿਛਲੇ ਤਿੰਨ ਸਾਲ ਤੋਂ ਅਸੀਂ ਇਸ ਦਵਾਈ ਦੇ ਟਰਾਇਲ ਕਰ ਰਹੇ ਸੀ ਮਾਛੀਵਾੜਾ 'ਚ, ਨਵਾਂ ਸ਼ਹਿਰ 'ਚ, ਲੁਧਿਆਣਾ, ਜਗਰਾਉਂ, ਰਾਏਕੋਟ, ਖੰਨਾ, ਮੋਗਾ, ਜਿੱਥੇ ਵੀ ਆਲੂ ਲੱਗਦਾ ਹੈ ਅਸੀਂ ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਮਤਲਬ ਕਹਿ ਲਈਏ ਮੰਡੀਆਂ 'ਚ ਕਿਸਾਨਾਂ ਨਾਲ ਮਿਲ ਕੇ ਟਰਾਇਲ ਕੀਤੇ ਹੈ।
ਹੂੰ ਜੀ। ਹੂੰ
ਔਰ ਉਹ ਕਿਸਾਨਾਂ ਦਾ ਤਜਰਬਾ ਵੀ ਇਹ ਆਇਆ ਹੈ, ਕਿਸਾਨਾਂ ਨੇ ਸਾਨੂੰ ਦੱਸਿਆ, ਅੱਜ ਵੀ ਤੁਹਾਨੂੰ ਕਿਸਾਨ ਮਿਲੇ ਸੀ ਜੋ ਦੱਸ ਗਏ ਗਏ ਹੈ ਕਿ ਇਸ ਦਵਾਈ ਦੇ ਕਰਨ ਨਾਲ ਸਾਡਾ ਜਿਹੜਾ ਆਲੂ ਦਾ ਸਾਈਜ਼ ਹੈ ਉਹ ਇੱਕ ਸਮਾਨ ਬਣਿਆ।
ਬਿਲਕੁਲ।
ਕਿਉਂਕਿ ਆਲੂ ਕਿਸਾਨ ਆਲੂ ਕਾਹਦੇ ਵਾਸਤੇ ਲਾਉਂਦਾ ਹੈ?
ਹੂੰ
ਕਿਉਂਕਿ ਪੰਜਾਬ ਦਾ ਆਲੂ ਪੂਰੀ ਦੁਨੀਆ 'ਚ ਮਸ਼ਹੂਰ ਹੈ।
ਬਿਲਕੁਲ।
ਪੂਰੇ ਇੰਡੀਆ ਲੈਵਲ ਤੇ ਅੱਸੀ ਪਰਸੈਂਟ ਆਲੂ ਜਿਹੜਾ ਹੈਗਾ ਸੀਡ ਵਾਲਾ ਆਲੂ, ਬੀਜ ਵਾਲਾ ਆਲੂ, ਉਹ ਪੰਜਾਬ ਤੋਂ ਜਾਂਦਾ ਹੈ।
ਬਿਲਕੁਲ।
ਚਾਹੇ ਉਹ ਐਮਪੀ ਹੈ, ਚਾਹੇ ਬੰਗਾਲ ਹੈ, ਚਾਹੇ ਮਹਾਰਾਸ਼ਟਰ ਹੈ, ਚਾਹੇ ਕੋਈ ਹੋਰ ਰਾਜ ਹੈਗਾ। ਤਾਂ ਪੰਜਾਬ ਜਿਹੜਾ ਹੈਗਾ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਆਲੂ ਹੈ ਉਹ ਮਤਲਬ ਦੂਜੇ ਰਾਜਾਂ 'ਚ ਐਕਸਪੋਰਟ ਕਰਦਾ ਹੈ।
ਬਿਲਕੁਲ
ਔਰ ਪੰਜਾਬ ਦੇ ਆਲੂ ਦੀ ਕੁਆਲਿਟੀ ਜਿਹੜੀ ਹੈਗੀ ਹੈ ਉਹ ਬਹੁਤ ਵਧੀਆ ਹੁੰਦੀ ਹੈ। ਤਾਂ ਉਸ ਕੁਆਲਿਟੀ ਨੂੰ ਹੋਰ ਵਧੀਆ ਬਣਾਉਣ ਦੇ ਵਾਸਤੇ Zorvec Entecta ਜਿਹੜੀ ਦਵਾਈ ਅਸੀਂ ਅੱਜ ਦਿੱਤੀ ਹੈ ਇਹ ਹੋਰ ਸੋਹਣਾ ਕੰਮ ਕਰੇਗੀ ਔਰ ਇੱਕ ਸਮਾਨ ਸਾਈਜ਼, ਜਿਵੇਂ ਅਸੀਂ ਕਹਿੰਦੇ ਕਿ ਦਾਣਿਆਂ ਦਾ ਇੱਕ ਸਮਾਨ ਸਾਈਜ਼ ਬਣੇਗਾ, ਔਰ ਨੰਬਰ ਦੋ ਜਿਹੜੀ ਆਪਾਂ ਗੱਲ ਕੀਤੀ ਕਿ ਲੇਟ ਬਲਾਈਟ ਦਾ ਪ੍ਰਬੰਧਨ, ਲੇਟ ਬਲਾਈਟ ਦੇ ਪ੍ਰਬੰਧਨ ਵਾਸਤੇ ਬਹੁਤ ਵਧੀਆ ਦਵਾਈ ਜਿਹੜੀ ਅਸੀਂ ਅੱਜ ਇਹਨੂੰ ਲਾਂਚ ਕੀਤਾ ਹੈ।
ਜੀ।
ਇੱਕ ਸੌ ਇਹਦੀ ਡੋਜ਼ ਜਿਹੜੀ ਕਿਸਾਨ ਵੀਰੋ ਹੈਗੀ ਹੈ ਇੱਕ ਸੌ ਪੱਚੀ ਐਮ ਐਲ ਪ੍ਰਤੀ ਕਿੱਲਾ।
ਤੇ ਕਿੰਨੀ ਡੋਜ਼ ਪੈਂਦੀ ਹੈ ਜੀ ਇਹਦੀ? ਤੇ ਪਾਣੀ ਕਿੰਨਾ ਲਾਉਣਾ?
ਹਾਂ, ਇੱਕ ਸੌ ਪੱਚੀ ਐਮ ਐਲ ਦੇ ਹਿਸਾਬ ਨਾਲ ਤੁਸੀਂ ਇਹਨੂੰ ਯੂਜ਼ ਕਰ ਪਾਓਗੇ। ਔਰ ਡੇਢ ਸੌ ਤੋਂ ਦੋ ਸੌ ਲੀਟਰ ਸਟੈਂਡਰਡ ਅਸੀਂ ਪਾਣੀ ਹਮੇਸ਼ਾ ਕਹਿੰਦੇ ਹਾਂ ਕਿ ਤੁਸੀਂ ਕੋਈ ਵੀ Fungicide ਕਰਦੇ ਹੋ ਜਾਂ ਇਨਸੈਕਟੀਸਾਈਡ ਕਰਦੇ ਹੋ, ਉਹਦੇ 'ਚ ਯੂਜ਼ ਤੁਹਾਨੂੰ ਕਰਨਾ ਚਾਹੀਦਾ ਹੈਗਾ।
ਜੀ।
ਉਹ ਤੋਂ ਇਲਾਵਾ ਕਿਉਂਕਿ ਇਹ ਦਵਾਈ ਅਸੀਂ ਐਜ਼ ਏ ਮੈਨੇਜਮੈਂਟ ਵਾਸਤੇ ਦੇ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਜਦੋਂ ਲੇਟ ਬਲਾਈਟ ਦੀ ਸਮੱਸਿਆ ਆਉਂਦੀ ਹੈ ਜਾਂ ਮੌਸਮ ਇਸ ਤਰ੍ਹਾਂ ਦਾ ਬਣਿਆ ਹੁੰਦਾ ਹੈ, ਉਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੁੰਦਾ ਹੈ।
ਹੂੰ ਬਿਲਕੁਲ।
ਤਾਂ ਅਸੀਂ ਐਜ਼ ਏ ਰੋਟੇਸ਼ਨ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਜ਼ੋਰਵੈਕ ਦਵਾਈ ਦਾ ਕਿਸਾਨ ਵੱਧ ਤੋਂ ਵੱਧ ਬੈਨੀਫਿਟ, ਵੱਧ ਤੋਂ ਵੱਧ ਲਾਹਾ ਲੈ ਪਾਣ, ਤਾਂ ਅਸੀਂ ਇਹ ਕਿਸਾਨਾਂ ਨੂੰ ਰਿਕਮੈਂਡ ਕਰਦੇ ਹਾਂ ਕਿ ਜ਼ੋਰਵੈਕ ਤੋਂ ਬਾਅਦ ਤੁਸੀਂ ਕੁਝ ਟਾਈਮ ਬਾਅਦ, ਪੰਜ ਤੋਂ ਛੇ ਦਿਨਾਂ ਬਾਅਦ ਸਾਡੀ ਇੱਕ ਦਵਾਈ ਆਉਂਦੀ ਹੈ ਕਰਜਟ, ਜਿਹੜੀ ਕਿ ਬੜੀ ਵਧੀਆ ਤੇ ਦਵਾਈ ਹੈ ਔਰ ਕਿਸਾਨ ਯੂਜ਼ ਕਰਦੇ, ਤਾਂ ਕਰਜਟ ਨਾਲ ਤੁਸੀਂ ਉਹਨੂੰ ਰੋਟੇਟ ਕਰ ਸਕਦੇ ਹੋ ਤਾਂ ਕਿ ਆਪਣਾ ਹੋਰ ਵਧੀਆ ਲੇਟ ਬਲਾਈਟ ਦਾ ਪ੍ਰਬੰਧਨ ਹੋ ਸਕੇ।
ਹਾਂਜੀ ਹਾਂਜੀ ਉਹਦਾ ਜੀ ਜੀ।
ਸੋ ਛੇ ਸੌ ਗ੍ਰਾਮ ਕਰਜਟ ਪਾਣੀ ਹੈ ਤੁਸੀਂ ਇਸ ਦਵਾਈ ਤੋਂ ਕਰਨ ਤੋਂ ਬਾਅਦ, ਔਰ ਇੱਕ ਸੌ ਪੱਚੀ ਐਮ ਐਲ ਪਹਿਲਾਂ ਤੁਸੀਂ ਪਾਣੀ ਹੈ ਜ਼ੋਰਵੈਕ। ਔਰ ਦਵਾਈ ਆਪਾਂ ਕਰਨੀ ਹੈ ਕਿਸਾਨ ਵੀਰੋ, ਮੈਂ ਤੁਹਾਨੂੰ ਸਟੇਜ ਵੀ ਦੱਸ ਦਿੰਦਾ, ਪੈਂਤੀ ਦਿਨ, ਤੀਹ ਤੋਂ ਪੈਂਤੀ ਦਿਨ ਦੇ ਦਰਮਿਆਨ, ਕਿਉਂਕਿ ਜਦੋਂ ਅਸੀਂ ਕਹਿੰਦੇ ਹਾਂ ਆਲੂ ਜਿਹੜਾ ਉਹ ਪੈਂਤੀ ਚਾਲੀ ਦਿਨ ਤੇ ਬਣਨਾ ਸ਼ੁਰੂ ਹੋ ਜਾਂਦਾ ਹੈ, ਉਹ ਜਿਹੜੀ ਅਵਸਥਾ ਹੈਗੀ ਹੈ ਅਸੀਂ ਕਹਿੰਦੇ ਹਾਂ ਆਲੂ ਦੇ ਵਾਸਤੇ ਬਹੁਤ ਮਹੱਤਵਪੂਰਨ ਹੈ, ਕਿਉਂਕਿ ਜੇ ਕਿਸਾਨ ਦੇ ਆਲੂ ਹੋਣਗੇ, ਦਾਣੇ ਹੋਣਗੇ, ਉਹਨੂੰ ਮੋਟਾ ਆਪਾਂ ਦਵਾਈ ਨਾਲ ਕਰ ਹੀ ਲਾਂਗੇ ਬਾਅਦ ਚੋਂ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਜੇ ਉਸ ਟਾਈਮ ਤੇ ਬਲਾਈਟ ਆ ਜਾਂਦੀ ਹੈ, ਜੇ ਬਲਾਈਟ ਦਾ ਹਮਲਾ ਆ ਗਿਆ ਤਾਂ ਆਲੂ ਹੀ ਮਰ ਗਿਆ, ਤਾਂ ਅਸੀਂ ਉਹਨੂੰ ਬਾਅਦ ਉਹਨੂੰ ਕਵਰ ਨਹੀਂ ਕਰ ਪਾਉਂਦੇ।
ਹਾਂ ਬਿਲਕੁਲ।
ਤਾਂ ਇਹਦੀ ਜਿਹੜੀ ਅਸੀਂ ਰਿਕਮੈਂਡੇਸ਼ਨ ਕਰ ਰਹੇ ਹਾਂ, ਕਿਸਾਨ ਨੂੰ ਸਿਫਾਰਿਸ਼ ਕਰ ਰਹੇ ਹਾਂ ਤੀਹ ਤੋਂ ਪੈਂਤੀ ਦਿਨ ਤੇ, ਜਾਂ ਚਲੋ ਹੋਰ ਆਪਾਂ ਪੰਜ ਦਿਨ ਲੇਟ ਕਰ ਸਕਦੇ ਹਾਂ, ਮੈਕਸਿਮਮ ਪੈਂਤੀ ਤੋਂ ਚਾਲੀ ਦਿਨ ਤੱਕ ਤੁਸੀਂ ਇਹਦਾ ਇਸਤੇਮਾਲ ਇੱਕ ਸੌ ਪੱਚੀ ਐਮ ਐਲ ਜ਼ੋਰਵੈਕ ਕਰਕੇ ਆਲੂ ਦਾ ਵਧੀਆ ਝਾੜ, ਆਲੂ ਦੀ ਵਧੀਆ ਕੁਆਲਿਟੀ, ਇੱਕ ਸਮਾਨ ਆਲੂ ਔਰ ਲੇਟ ਬਲਾਈਟ। ਇੱਕ ਸਮਾਨ ਆਲੂ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਜੇ ਤੁਹਾਡਾ ਬਲਾਈਟ ਦੀ ਜਿਹੜੀ ਪ੍ਰੋਬਲਮ ਹੈ, ਜੇ ਤੁਹਾਡਾ ਬਲਾਈਟ ਦੀ ਜਾਂ ਜਿਹੜੀ ਪਛੇਤਾ ਝੁਲਸ ਰੋਗ ਦੀ ਸਮੱਸਿਆ ਹੱਲ ਹੋ ਗਈ, ਤਾਂ ਬਿਮਾਰੀ ਨੇ ਹੱਲ ਕਰਤੀ, ਤਾਂ ਆਪ ਹੀ ਜਿਹੜਾ ਆਲੂ ਦੀ ਕੁਆਲਿਟੀ ਸਾਈਜ਼ ਵਧੀਆ ਬਣਨਾ ਹੈ।
ਜੀ।
ਸੋ ਇਹ ਪ੍ਰੋਡਕਟ ਅਸੀਂ ਅੱਜ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਅੱਜ ਲੁਧਿਆਣਾ ਵਿਖੇ ਲਾਂਚ ਕੀਤਾ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ, thank you.